ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਪੰਜਾਬੀ ਸੂਟਸ ਕਲੈਕਸ਼ਨਸ ਤੇ। ਅੱਜ ਦੀਆਂ ਜੋ ਫਸਟ ਕਲੈਕਸ਼ਨਾਂ ਨੇ, ਇਹ ਮੈਂ ਕਮਿਊਨਿਟੀ ਤੇ ਵੀ ਐਡ ਕੀਤੀਆਂ ਸੀ ਤੇ ਇਹਨਾਂ ਵਿੱਚ ਆਪਸ਼ਨ ਬਹੁਤ ਜ਼ਿਆਦਾ ਨੇ। ਸ਼ਾਰਟਸ ਵੀ ਮੈਂ ਇਹਨਾਂ ਦੇ ਬਣਾਏ ਨੇ ਕਿਉਂਕਿ ਕਲੈਕਸ਼ਨਾਂ ਬਹੁਤ ਪਸੰਦ ਕੀਤੀਆਂ ਜਾਂਦੀਆਂ ਨੇ। ਇਹਨਾਂ ਦਾ ਜਿਹੜਾ ਮਸਲੀਨ ਦਾ ਤੁਹਾਨੂੰ ਦੁਪੱਟਾ ਮਿਲੇਗਾ, ਮਸਲੀਨ ਕਾਟਨ ਦਾ ਵਿੱਚ ਤੁਹਾਨੂੰ ਸ਼ਰਟ ਤੇ ਕਾਟਨ ਦਾ ਬਾਟਮ ਮਿਲੇਗਾ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦੀ ਬਾਟਮ ਹੈ ਤੇ ਨਾਲ ਤੁਹਾਨੂੰ ਢਾਈ ਮੀਟਰ ਦਾ ਹੀ ਸਾਰਾ ਪਲੇਨ ਹੈ ਆਲ ਓਵਰ ਦੁਪੱਟਾ। ਸਾਈਡ ਤੇ ਤੁਹਾਨੂੰ ਲੈਸ ਲੱਗੀ ਮਿਲੇਗੀ, ਵਾਈਟ ਲੈਸ ਹੈ, ਸਾਰੇ ਤੇ ਲੱਗੀ ਹੋਈ ਹੈ ਤੇ ਸਿਰਫ ਤੇ ਸਿਰਫ ਛੇ ਸੌ ਅੱਸੀ ਵਿੱਚ, ਛੇ ਸੌ ਅੱਸੀ ਰੁਪਿਆਂ ਦੇ ਵਿੱਚ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਜਿਹੜੀ ਪਹਿਲੀਆਂ ਕਲੈਕਸ਼ਨਾਂ ਚੱਲ ਰਹੀਆਂ ਨੇ, ਇਹਨਾਂ ਵਿੱਚ ਆਪਸ਼ਨ ਕਾਫੀ ਨੇ ਤੇ ਮੈਂ ਇੱਥੇ ਸਾਰੇ ਆਪਸ਼ਨ ਜਿਹੜੇ ਐਡ ਕਰ ਦਿੱਤੇ ਨੇ। ਢਾਈ ਮੀਟਰ ਦੀ ਸ਼ਰਟ ਵੀ ਤੁਹਾਨੂੰ ਵੱਡੇ ਪਰ ਨਾਲ ਮਿਲੇਗੀ, ਛੋਟੀ ਜਿਹਾ ਬਾਰ ਸਾਈਜ਼ ਨਹੀਂ ਹੈ ਸ਼ਰਟ ਦਾ, ਪੂਰਾ ਖੁੱਲ੍ਹਾ ਡੁੱਲਾ ਕੱਪੜਾ ਹੈ ਕਿ ਮੈਕਸੀਮਮ ਲੈਂਥ ਤੱਕ ਬਣ ਜਾਂਦਾ। ਅਤੇ ਬਾਟਮ ਪਲੇਨ ਆਏਗੀ ਤੁਹਾਨੂੰ, ਨਾਲ ਮਿਲੇਗੀ ਜਿਹੜੀ ਸ਼ਰਟ ਹੈ ਪ੍ਰਿੰਟਡ ਮਿਲੇਗੀ, ਹਰ ਤਰ੍ਹਾਂ ਦਾ ਪ੍ਰਿੰਟ ਹੈਗਾ ਕਿਉਂਕਿ ਹਰ ਇੱਕ ਦੀ ਲਾਈਕਿੰਗ ਆਪਣੇ ਅਕੋਰਡਿੰਗਲੀ ਹੁੰਦੀ ਹੈ। ਅਤੇ ਜਿਹੜਾ ਬਾਟਮ ਦਾ ਅਤੇ ਦੁਪੱਟੇ ਦਾ ਕਲਰ ਹੈ ਉਹ ਸੇਮ ਹੈ ਅਤੇ ਦੁਪੱਟੇ 'ਤੇ ਤੁਹਾਨੂੰ ਚਾਰ ਸਾਈਡਾਂ 'ਤੇ ਲੈਸ ਲੱਗੀ ਮਿਲੇਗੀ, ਵਾਈਟ ਲੈਸ ਹੈ, ਜਿਵੇਂ ਦੀ ਇੱਥੇ ਸ਼ੋਅ ਹੋ ਰਹੀ ਹੈ ਜਿਸ ਵੀ ਸੂਟ ਦੇ ਨਾਲ ਉਹ ਉਵੇਂ ਦੀ ਹੀ ਆਏਗੀ। ਕਿਸੇ ਟਾਈਮ ਥੋੜ੍ਹੀ ਬਹੁਤੀ ਚੇਂਜ ਵੀ ਹੋ ਸਕਦੀ ਹੈ ਅਕੋਰਡਿੰਗ ਟੂ the availability. ਅਤੇ ਇਹ ਜਿਹੜੇ ਸੂਟ ਨੇ ਇਹ ਪਹਿਲੇ ਵੀ ਆਏ ਸੀ ਇੱਕ ਹਜ਼ਾਰ ਪੰਜਾਹ ਰੁਪਿਆਂ ਦੇ ਵਿੱਚ ਤਿੰਨ ਸੂਟ, ਅਤੇ ਇਹ ਫਿਰ ਤੋਂ ਆਏ ਨੇ, ਬਟ ਇਹ ਕਿ ਬੜੀ ਜਲਦੀ ਜਲਦੀ ਆਊਟ ਆਫ ਸਟੋਕ ਹੋ ਜਾਂਦੇ ਨੇ ਇਮੀਡੀਏਟਲੀ ਹੀ, ਜਦੋਂ ਆਉਂਦੀ ਹੈ ਅਪਡੇਟ ਤਾਂ ਆਊਟ ਆਫ ਸਟੋਕ ਹੋ ਜਾਂਦੇ ਨੇ ਬਾਅਦ ਵਿੱਚ। ਅਤੇ ਇਹ ਥੋੜ੍ਹੇ ਬਹੁਤੇ ਕਲਰ ਫਿਰ ਤੋਂ ਆਏ ਨੇ, ਇਸ ਲਈ ਮੈਂ ਇੱਥੇ ਐਡ ਕਰ ਦਿੱਤੇ ਨੇ। ਅਤੇ ਅਗਰ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਈ ਕਰਨਾ ਜਾਂ ਕਿਸੇ ਵੀ ਸੂਟ ਦੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ six two three nine two four five seven five zero ਦਿੱਤਾ। ਉਸ ਨੰਬਰ ਜਾ ਕੇ ਤੁਸੀਂ ਮੈਨੂੰ ਸਕਰੀਨਸ਼ੋਟ ਸੈਂਡ ਕਰ ਸਕਦੇ ਹੋ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਅਤੇ ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ, ਚਾਹੇ ਉਹ ਅੱਜ ਦੀ ਵੀਡੀਓ ਦੇ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਇੱਥੇ ਸੂਟਸ ਵਗੈਰਾ ਐਡ ਕਰਦੀ ਹਾਂ ਉਹਨਾਂ ਵਿੱਚੋਂ। ਅਤੇ ਇਹਨਾਂ ਵਿੱਚ ਜਿਹੜੇ ਆਪਸ਼ਨ ਹੈਗੇ ਸੀ ਮੈਂ ਇੱਥੇ ਐਡ ਕਰ ਦਿੱਤੇ ਨੇ। ਬਹੁਤ ਹੀ ਵਧੀਆ ਕੁਆਲਿਟੀ ਦਾ ਫੈਬਰਿਕ ਹੈ ਇਹਨਾਂ ਦਾ ਅਤੇ same as it is colour ਮਿਲਣਗੇ, ਪ੍ਰਿੰਟ ਵੀ ਸੇਮ ਐਜ਼ it is ਮਿਲੇਗਾ, ਅਵੇਲੇਬਿਲਟੀ 'ਤੇ ਡਿਪੈਂਡ ਕਰਦਾ। ਅਤੇ ਬਾਕੀ ਚਲੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਨਾਲ, ਨਵੀਆਂ ਅਤੇ ਟਰੈਂਡੀ ਕਲੈਕਸ਼ਨਾਂ ਨਾਲ। Thank you for watching my video.